ਰਾਜਵੀਰ ਜਵੰਦਾ ਦੇ ਸੰਸਕਾਰ ਸਮੇਂ ਜੇਬ ਚੋਂ ਨਿਕਲੀਆਂ ਇਹ ਦੋ ਕੀਮਤੀ ਚੀਜ਼ਾਂ, ਭੁੱਬਾਂ ਮਾਰ ਰੋਈ ਮਾਂ ਤੇ ਘਰਵਾਲੀ ਦੇਖ ਕੇ। The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਰਾਜਵੀਰ ਜਿਹੜਾ ਸਾਡਾ ਭਰਾ ਸੀ, ਉਹਦਾ ਅੰਤਿਮ ਸੰਸਕਾਰ ਹੋ ਚੁੱਕਿਆ ਹੈ। ਸੋ ਪਰਿਵਾਰ ਬਹੁਤ ਜ਼ਿਆਦਾ ਗਹਿਰੇ ਸਦਮੇ ਦੇ ਵਿੱਚ ਹੈ, ਕਿਉਂਕਿ ਪਿਤਾ ਤੇ ਪਹਿਲਾਂ ਹੀ ਜਾ ਚੁੱਕਿਆ ਹੈ ਸੰਸਾਰ ਤੋਂ, ਔਰ ਇੱਕ ਇਹੀ ਸਹਾਰਾ ਸੀ, ਇਹ ਵੀ ਹੁਣ ਜਾ ਚੁੱਕਿਆ ਹੈ। ਇੱਕ ਛੋਟੀ ਜਿਹੀ ਬੇਟੀ ਹੈ, ਇੱਕ ਬੱਚਾ ਆ। ਸਾਧ ਸੰਗਤ, ਬਹੁਤ ਮੁਸ਼ਕਲ ਹੋ ਜਾਂਦੀ ਹੈ ਇੱਦਾਂ ਦੇ ਹਾਲਾਤਾਂ ਦੇ ਵਿੱਚ। ਹੁਣ ਛੋਟੇ ਬੱਚੇ, ਉਹਨਾਂ ਨੂੰ ਕੁਝ ਨਹੀਂ ਪਤਾ, ਉਹਨਾਂ ਨੂੰ ਹੌਲੀ ਹੌਲੀ ਪਤਾ ਲੱਗੂਗਾ ਵੀ ਸਾਡੇ ਡੈਡੀ ਹੁਣ ਇਸ ਸੰਸਾਰ ਵਿੱਚ ਨਹੀਂ ਰਹੇ। ਬੱਚੀ ਨੂੰ ਭਾਵੇਂ ਪਤਾ ਹੋਵੇ, ਪਰ ਬੇਟੇ ਨੂੰ ਹੌਲੀ ਹੌਲੀ ਪਤਾ ਲੱਗੂਗਾ। ਔਰ ਜਾਣਾ ਤੇ ਸਭ ਨੇ ਹੀ ਹੈ, ਪਰ ਜਿਹੜਾ ਇੱਦਾਂ ਸਮੇਂ ਤੋਂ ਪਹਿਲਾਂ ਹੀ ਚਲਿਆ ਜਾਵੇ, ਉਹ ਦੁੱਖ ਬਹੁਤ ਵੱਡਾ ਦੁੱਖ ਹੁੰਦਾ ਵੀ ਇਹ ਜਿਹੜਾ ਸਮਾਂ ਹੈ ਨਾ, ਇਹ ਸਮਾਂ ਇੱਕ ਅਜਿਹਾ ਸਮਾਂ ਹੈ ਜਿਹੜਾ ਹਰ ਇੱਕ ਨੂੰ ਸੋਚਣ ਤੇ ਮਜਬੂਰ ਕਰ ਦਿੰਦਾ ਆ। ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੋ ਚੁੱਕਿਆ ਹੈ। ਉਹਦੀ ਜੇਬ ਦੇ ਵਿੱਚੋਂ ਕੁਝ ਚੀਜ਼ਾਂ ਨਹੀਂ ਨਿਕਲੀਆਂ। ਕੁਝ ਲੋਕ ਐਵੇਂ ਕਹੀ ਜਾਂਦੇ ਆ ਵੀ ਆਪਣੇ ਪਤਨੀ ਲਈ ਕੁਝ ਲਿਖਿਆ ਸੀ ਜਾਂ ਬੱਚਿਆਂ ਲਈ ਕੁਝ ਲਿਖਿਆ ਸੀ, ਅਜਿਹਾ ਕੁਝ ਨਹੀਂ ਮਿਲਿਆ। ਸਗੋਂ ਉਹਦੀ ਬੇਟੀ ਆਪਣੇ ਪਿਤਾ ਦਾ welcome ਕਰਨ ਦੇ ਲਈ ਕੰਪਿਊਟਰ 'ਤੇ ਕੁਝ ਚੀਜ਼ਾਂ ਬਣਾ ਰਹੀ ਸੀ ਵੀ ਆਪਣੇ ਪਾਪਾ ਨੂੰ ਆਹ ਦਿਉ, ਆਹ ਚੀਜ਼ਾਂ ਦੇਣੀਆਂ, ਆਹ ਇੱਦਾਂ ਦਾ ਬਣਾ ਕੇ ਡਾਇਗਰਾਮ ਦਿਆਂਗੀ, ਸੋ ਮੇਰੇ ਪਿਤਾ ਇਸ ਨੂੰ ਦੇਖ ਕੇ ਬਹੁਤ ਖੁਸ਼ ਹੋਣਗੇ। ਪਰ ਉਹਨਾਂ ਨੂੰ ਕੀ ਪਤਾ ਸੀ ਵੀ ਪਿਤਾ ਭਾਈ ਇਸ ਸੰਸਾਰ ਦੇ ਵਿੱਚ ਹੀ ਹੁਣ ਨਹੀਂ ਰਿਹਾ। ਬੱਚੀ ਬਹੁਤ ਰੋਈ ਹੈ ਜੀ, ਬਹੁਤ ਰੋਈ ਆ, ਕਿਉਂਕਿ ਉਹਨੂੰ ਪਤਾ ਲੱਗ ਗਿਆ, ਸਮਝ ਲੱਗ ਗਈ ਮੇਰੇ ਪਿਤਾ ਨਹੀਂ ਰਹੇ, ਮੇਰੇ ਪਿਤਾ ਇਸ ਸੰਸਾਰ ਤੋਂ ਚਲੇ ਗਏ ਨੇ। ਬਹੁਤ ਮੁਸ਼ਕਲ ਵਾਲੀ ਗੱਲ ਹੈ, ਬੜੀ ਮੁਸ਼ਕਲ ਦੀ ਘੜੀ ਹੈ। ਮਾਤਾ ਤੇ ਰੋਂਦੀ ਵੇਖੀ ਨਹੀਂ ਜਾ ਰਹੀ, ਮਾਤਾ ਦਾ ਜਿਹੜਾ ਹਾਲਾਤ ਨੇ, ਕਿਉਂਕਿ ਜਿਵੇਂ ਆਪਾਂ ਗਾਣੇ ਸੁਣਦੇ ਨਾ ਰਾਜਵੀਰ ਵੀਰ ਦੇ ਵੀ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ, ਉਹ ਚੀਜ਼ਾਂ ਅੱਜ ਸਾਡੇ ਸਾਹਮਣੇ ਨੇ। ਉਹ ਮਾਤਾ ਜਿਹੜੀ ਹੈ ਉਹ ਰੋਂਦੀ ਹੋਈ ਵੇਖੀ ਨਹੀਂ ਜਾ ਰਹੀ, ਝੱਲੀ ਨਹੀਂ ਜਾ ਰਹੀ। ਉਹ ਮਾਤਾ ਜਿਸ ਤਰ੍ਹਾਂ ਉਹ ਮਾਤਾ ਦਾ ਅੱਜ ਹਾਲ ਹੈ, ਉਹ ਸ਼ਾਇਦ ਬਿਆਨ ਕਰਨ ਯੋਗ ਵੀ ਨਹੀਂ ਆ। ਇਸ ਤਰ੍ਹਾਂ ਸਿੱਧੂ ਮੂਸੇਵਾਲੇ ਦੀ ਮਾਤਾ ਸੀ। ਮਾਤਾਵਾਂ ਦਾ ਜਿਹੜਾ ਹਾਲ ਹੈ ਉਹ ਬਹੁਤ ਮਾੜਾ ਹੋ ਜਾਂਦਾ ਹੈ, ਕਿਉਂਕਿ ਪੁੱਤ ਚਲੇ ਜਾਂਦੇ ਨੇ, ਔਲਾਦ ਚਲੀ ਜਾਂਦੀ ਹੈ ਤੇ ਮਾਤਾਵਾਂ ਇਸ ਤਰ੍ਹਾਂ ਰੋਂਦੀਆਂ ਨੇ, ਪਰ ਬਹੁਤ ਮੁਸ਼ਕਲ ਹੋ ਜਾਂਦੀ ਹੈ। ਇਸ ਕਰਕੇ ਰਾਜਵੀਰ ਜਵੰਦਾ ਵੀਰ ਹਮੇਸ਼ਾ ਆਪਣੀ ਸਾਫ਼ ਸੁਥਰੀ ਕਲਾਕਾਰੀ ਕਰਕੇ, ਅਦਾਕਾਰੀ ਕਰਕੇ ਔਰ ਆਪਣੇ ਨਿੱਘੇ ਸੁਭਾਅ ਕਰਕੇ, ਹਸਮੁਖ ਸੁਭਾਅ ਕਰਕੇ ਲੋਕਾਂ ਦੇ ਦਿਲਾਂ ਵਿੱਚ ਜਿਉਂਦਾ ਰਹੂਗਾ। ਔਰ ਆਖਰੀ ਤਸਵੀਰ ਜਿਹੜੀ ਹੈ ਉਸ ਵੀਰ ਦੀ, ਰਾਜਵੀਰ ਦੀ, ਉਹ ਲੋਕਾਂ ਦੇ ਸਾਹਮਣੇ ਜਦੋਂ ਆਈ ਕੱਲ੍ਹ, ਜਦੋਂ ਅੰਤਿਮ ਸੰਸਕਾਰ ਤੋਂ ਪਹਿਲਾਂ, ਲੋਕ ਭੁੱਬਾਂ ਮਾਰ ਕੇ ਰੋ ਉੱਠੇ ਵੀ ਯਾਰ ਕੈਸਾ ਸਮਾਂ ਆ। ਸੋ ਆਪਾਂ ਸਾਰੇ ਆਪੋ ਆਪਣਾ ਧਿਆਨ ਰੱਖਿਆ ਕਰੀਏ, ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰੀਏ ਸਾਰੇ ਜਾਣੇ, ਕਿਸੇ ਨਾਲ ਵੀ ਅਜਿਹਾ ਸਮਾਂ ਨਾ ਆਵੇ, ਕਿਸੇ ਤੇ ਵੀ ਅਜਿਹਾ ਸਮਾਂ ਨਾ ਆਵੇ। ਸੋ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।